ਅੰਨ੍ਹਾ ਹੋਇਆ ਮੈਂ ਤੂੰ।
ਤੂੰ ਅੰਨ੍ਹਾ ਹੋਇਆ ਵਾ।
ਤੈਨੂੰ ਨਹੀਂ ਦਿਖਦਾ ਕਿ ਤੂੰ ਵਿੱਚ ਵੱਜੀ ਜਾਂਦਾ ਮੇਰੇ ਓਏ।
ਰੁਕ ਜਾ ਇੱਕ ਮਿੰਟ, ਰੁਕ ਜਾ। ਹੈਲੋ, ਕੁਛ ਨਹੀਂ ਪੁੱਤ, ਆਪਦੇ ਯਾਰ ਨਾਲ ਹੀ ਆਇਆ। ਇੱਕ ਤਾਂ ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ, ਲੈ ਗੱਲ ਕਰ ਲੈ ਆ, ਦੱਸੀ ਯਾਰ। ਹੈਲੋ।
ਹਾਂਜੀ ਭਰਜਾਈ, ਮੇਰੇ ਨਾਲ ਹੀ ਆਏ। ਹਾਂ ਹਾਂ, ਸਵੇਰ ਦਾ ਹੀ ਮੇਰੇ ਨਾਲ। ਕਰ ਲਓ ਗੱਲ।
ਹੈਲੋ, ਹਾਂ ਆਉਣ ਲੱਗੀ ਆ। ਓਏ ਆਪਦੀ ਸਹੇਲੀ ਨੇਹਾ ਨੂੰ ਨਾ ਲੈ ਕੇ ਆਈਂ।
ਓਏ ਪਾਗਲ ਆ, ਉਹਨੂੰ ਕਹਿ ਲੈ ਆ, ਲੈ ਆ, ਮੈਂ ਵੀ ਨਾਲ ਹੀ ਆ ਯਾਰ, ਵੀਰ ਬਣਿਆ ਕਹਿ ਦੇ ਲੈ ਆ।
ਚੱਲ ਕੋਈ ਨਹੀਂ, ਫਿਰ ਲਈ ਆਈਂ ਚੰਗਾ।
ਉਦੋਂ ਹੀ ਲਾਹੁਣੀ ਆ ਜਦੋਂ ਪਾਟ ਗਈ।
ਇਹ ਪਾਟਣ ਤੋਂ ਬਾਅਦ ਹੀ ਲਵੇਗੀ।
ਹਾਂ, ਇਹ ਉਦੋਂ ਹੀ ਹੁੱਡੀ ਲਾਹੁਣੀ ਆ, ਠੀਕ ਆ ਨਾ? ਇਹ ਸੀਪੇ ਨਾਲੋਂ ਭੈੜਾ ਤੇ ਇਹ ਸਾਰਲੋ ਸਿਆਲ ਆ, ਹੁੱਡੀ ਦਾ ਵੈਰ ਆ ਇਹਦੇ ਨਾਲ। ਐ ਨੂੰ ਜੌਂਡੀਅਰ ਵਾਲਿਆਂ ਦਾ ਬਣਿਆ ਰਹਿੰਦਾ ਬਸ ਮੁੰਡਾ ਬਸ। ਇਹ ਇਹਦੀ ਸਾਲੀ ਨੇ ਦਿੱਤੀ ਸੀ ਇਹਨੂੰ, ਪਤਲਾ ਹੋ ਗਿਆ ਬਸ, ਟੈਨਸ਼ਨਾਂ ਖਾ ਗਈਆਂ ਘਰ ਬਣਾਉਣ ਦੀਆਂ ਇਹਨੂੰ। 1% ਨਹੀਂ ਹੈਗੀ ਉਹ ਟੈਨਸ਼ਨ ਦਾ।
ਚਿੱਟੇ ਆ ਗਏ ਵੀਰ ਮੇਰੇ।
ਕਾਕੇ, ਤੇਰੀ ਮੰਮੀ ਨੂੰ
ਵਿਖਾਉ ਨਹੀਂ ਸਕਦੇ ਅਸੀਂ ਹੁਣ।
ਕਾਕੇ ਦੇ ਵੀ ਆ ਗਏ ਚਿੱਟੇ, ਵਿਚਾਲੇ ਆਏ ਹੋਏ।
ਚਿੱਟੀਆਂ ਹੋ ਗਈਆਂ।
ਪਿੱਛੇ ਵੀ ਸਾਰੇ ਉਹ ਪਿੱਛੇ ਵੀ ਸਾਰੇ ਹੀ ਚਿੱਟੇ ਆ ਵੇ।
ਆਏ ਕਿੱਥੇ ਦੱਸ?
ਨੂੰ
ਜਿੱਧਰ ਨੂੰ ਮਰਜੀ।
ਕਿੱਧਰ ਨੂੰ ਚੱਲੀ?
ਸ਼ਹਿਰ ਨੂੰ।
ਕਾਹਦੇ ਲਈ?
ਮੈਂ ਆਪਦਾ ਕੋਈ ਕੰਮ ਕਰਕੇ ਆਉਣਾ।
ਕੀ ਕੰਮ ਆ?
ਕੰਮ ਹੈਗਾ ਤੇ ਕੰਮ ਜਾਣਾ, ਐਵੇਂ ਤਾਂ ਨਹੀਂ ਜਾਣਾ।
ਆ ਨਸ਼ੇ ਨੁਸ਼ੇ ਛੱਡ ਦੇ ਮਾੜੀਆਂ।
ਕਰਨ ਤਾਂ ਨਹੀਂ ਮੈਂ ਜਾਣਾਗਾ।
ਨਸ਼ੇ ਛੱਡ ਦੇ, ਮਾੜੀਆਂ ਆਦਤਾਂ।
ਨਸ਼ੇ ਤਾਂ ਤੇਰਾ ਪਿਓ ਲਿਆ ਕੇ ਦਿੰਦਾ ਮੈਨੂੰ।
ਪਿਓ ਵਿਚਾਰਾ ਕਿੱਥੇ ਸਵਰਗਾਂ ਚ ਆ ਤੇ।
ਆਹੋ।
ਉਹਨੂੰ ਯਾਦ ਕਰਦੀ ਏ, ਮੈਨੂੰ ਪਤਾ ਤੂੰ ਅੱਜ ਵੀ।
ਮਾਲ ਮੁੱਕਾ ਆ।
ਮਾਲ ਮੁੱਕਾ ਜਾਣਾ ਕਿ ਮਾਲ।
ਤੇ ਤੁਸੀਂ ਲਿਆ ਦਿਓ।
Security pin.
ਅਸੀਂ ਨਹੀਂ ਲਿਆ ਕੇ ਦੇ ਸਕਦੇ।
ਪਤਾ ਨਹੀਂ ਕੀ ਸੀ ਹੁਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, ਮੈਂ ਤੇ ਜਗਦੀਪ ਸੁਬਾਹ ਅਰਲੀ ਮਾਰਨਿੰਗ ਕੰਮ ਤੇ ਜਾਂਦੇ ਆ। ਸੋ ਇਹ ਹੋਇਆ ਕਿ ਅਸੀਂ ਅੱਜ ਸਵੇਰੇ ਜਦੋਂ ਉੱਠੇ, ਮੈਂ ਸਵੇਰੇ ਉੱਠ ਕੇ ਨਹਾ ਕੇ ਚਾਹ ਬਣਾ ਕੇ ਲੈ ਜਾਂਦੀ ਹੁੰਦੀ ਹਾਂ ਉੱਪਰ, ਤੇ ਚਾਹ ਪੀ ਕੇ ਨਾ ਜਗਦੀਪ ਮੇਰੇ ਨਾਲ ਹੀ ਥੱਲੇ ਆ ਜਾਂਦੇ ਹੁੰਦੇ, ਕਿਉਂਕਿ ਥੱਲੇ ਆ ਕੇ ਅਸੀਂ ਰੈਡੀ ਹੋਣਾ ਹੁੰਦਾ ਦੋਨਾਂ ਜਣਿਆਂ ਨੇ। ਹੋਇਆ ਕੀ ਕਿ ਜਗਦੀਪ ਕਹਿੰਦੇ, "ਚੱਲ ਅੱਜ ਮੈਂ ਭਾਂਡੇ ਧੋ ਦਿੰਦਾ," ਕਿਉਂਕਿ ਕੱਲ੍ਹ ਰਾਤ ਮੇਰਾ ਸਿਰ ਬਹੁਤ ਦੁਖਦਾ ਸੀ। ਮੈਨੂੰ ਮਾਈਗ੍ਰੇਨ ਦੀ ਪ੍ਰੋਬਲਮ ਆ ਤੇ ਹੁਣ ਫਿਰ ਤੋਂ ਦੁਬਾਰਾ ਸ਼ੁਰੂ ਹੋ ਗਈ। ਜਿਵੇਂ ਹੀ ਕੰਮ ਸ਼ੁਰੂ ਕੀਤਾ ਨਾ, ਤਾਂ ਦੁਬਾਰਾ ਮੇਰਾ ਸਟ੍ਰੈਸ ਲੈ ਕੇ ਨਾ ਸਿਰ ਫਿਰ ਤੋਂ ਦੁਖਣਾ ਸ਼ੁਰੂ ਹੋ ਗਿਆ, ਤੇ ਕਈ ਵਾਰ ਤਾਂ ਇੰਨਾ ਕੁ ਜ਼ਿਆਦਾ ਵਰਸ ਹੁੰਦਾ ਕਿ ਪੁੱਛੋ ਹੀ ਨਾ। ਤੇ ਮੈਂ ਆ ਕੇ, ਜਗਦੀਪ ਕਹਿੰਦੇ, "ਚੱਲ ਠੀਕ ਹੈ, ਤੂੰ ਇੱਦਾਂ ਕਰ, ਤੂੰ ਮੇਰੇ ਲਈ ਸਮੂਦੀ ਬਣਾ ਦੇ ਤੇ ਮੈਂ ਫਟਾਫਟ ਭਾਂਡੇ ਧੋ ਦੇਣਾ।" ਉਹ ਲੱਗ ਗਏ ਭਾਂਡੇ ਧੋਣ, ਮੈਂ ਬਣਾਉਣ ਲੱਗ ਗਈ ਸਮੂਦੀ ਤੇ ਨਾਲ ਦੀ ਨਾਲ ਸਾਡੇ ਦੋਵਾਂ ਦੇ ਕਰਨ ਲੱਗ ਗਈ ਟਿਫਨ ਪੈਕ। ਇਹ ਹੁੰਦੀ ਆ ਅਰਲੀ ਮਾਰਨਿੰਗ ਦੀ ਰੂਟੀਨ, ਕਿਉਂਕਿ ਇੱਥੇ ਟਾਈਮ ਬੜਾ ਖਿੱਚਵਾਂ ਹੁੰਦਾ ਹੈ। 4:15 ਵਜੇ ਉੱਠੀਦਾ ਤੇ 5:45 ਵਜੇ ਨੂੰ ਘਰੋਂ ਨਿਕਲਣਾ ਹੁੰਦਾ, ਉਹ ਵੀ ਤਿਆਰ ਵੀ ਹੋਣਾ, ਲੰਚ ਵੀ ਲੈ ਕੇ ਜਾਣਾ, ਸਾਰਾ ਕੁਝ ਕਰਨਾ ਹੁੰਦਾ ਹੈ ਨਾ। ਚਲੋ, ਬਹੁਤ ਵਧੀਆ ਲੱਗਦਾ ਜਦੋਂ ਦੋਵੇਂ ਜਣੇ ਇਕੱਠੇ ਹੁੰਦੇ ਆ ਤੇ ਟਾਈਮ ਦਾ ਪਤਾ ਹੀ ਨਹੀਂ ਲੱਗਦਾ ਕਿੱਥੇ ਉਹ 1.5 ਘੰਟਾ ਨਿਕਲ ਜਾਂਦਾ, ਸਮਾਂ ਹੀ ਨਹੀਂ ਪਤਾ ਲੱਗਦਾ। ਓ ਮਾਈ ਗੋਡ, ਇਹ ਤਾਂ ਬਹੁਤ ਵਧੀਆ ਲੱਗਦਾ, ਪਰ ਇੱਦਾਂ ਲਾਈਫ ਭੱਜਦੀ ਹੈ ਨਾ ਕਿ ਬਸ ਇਹਨੂੰ ਬ੍ਰੇਕਾਂ ਹੀ ਨਹੀਂ ਲੱਗ ਰਹੀਆਂ, ਐਂ ਲੱਗਦਾ ਹੁੰਦਾ। ਬਟ ਇੰਡੀਆ ਫਿਰ ਵੀ ਸਾਡੇ ਕੋਲ ਬਹੁਤ ਖੁੱਲ੍ਹਾ ਟਾਈਮ ਹੁੰਦਾ ਸੀ। ਇੰਡੀਆ ਨਾ ਮੈਂ ਕਈ ਵਾਰ ਨਾ ਜਦੋਂ ਗਰਮੀਆਂ ਦੇ ਦਿਨ ਹੋਣੇ, ਐਂ ਲੱਗਣਾ ਸਾਰਾ ਦਿਨ ਲੰਘਦਾ ਹੀ ਨਹੀਂ ਪਿਆ, ਕਿਉਂਕਿ ਕੰਮ ਕਰਕੇ ਵਿਹਲੇ ਹੋ ਜਾਣਾ 9-10 ਵਜੇ ਨੂੰ, ਫਿਰ ਜਾ ਕੇ ਖਾ ਪੀ ਕੇ ਪੈ ਜਾਣਾ। ਫਿਰ ਉੱਧਰੋਂ ਦੁਪਹਿਰ ਦਾ ਵੇਲਾ ਹੋਣਾ, 2 ਵਜੇ ਵਾਲੀ ਚਾਹ, ਕਦੇ 10 ਵਾਲੀ ਚਾਹ, ਤੇ ਫਿਰ ਸ਼ਾਮ ਦੀ ਚਾਹ, ਤੇ ਫਿਰ ਰਾਤ ਦੀ ਰੋਟੀ ਦਾ ਟਾਈਮ ਤੇ ਦੁਪਹਿਰ ਦੀ ਰੋਟੀ ਦਾ ਟਾਈਮ, ਇੱਦਾਂ ਪਤਾ ਹੀ ਨਹੀਂ ਲੱਗਦਾ। ਇੱਥੇ ਤੇ ਵਾਹਿਗੁਰੂ ਦੀ ਕਿਰਪਾ ਨਾਲ ਦੋ ਵਾਰੀ ਖਾ ਲਈਏ, ਬਹੁਤ ਵੱਡੀ ਗੱਲ ਆ। ਇੱਥੇ ਤੇ ਸਭ ਤੋਂ ਵਧੀਆ ਖਾਣਾ ਰਾਤ ਨੂੰ ਹੀ ਹੁੰਦਾ। ਚਲੋ, ਇਹ ਤਾਂ ਰੂਟੀਨ ਹੋ ਗਈ ਆਸਟ੍ਰੇਲੀਆ ਦੀ। ਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਬਹੁਤ ਹੀ ਖਾਸ ਗੱਲ ਕਿ ਮੈਂ ਆਸਟ੍ਰੇਲੀਆ ਆਈ ਸੀ 2019 ਦੇ ਵਿੱਚ, ਔਰ ਜਦੋਂ ਮੈਂ ਆਈ ਸੀਗੀ, ਮੈਂ ਇਕੱਲੀ ਆਈ ਸੀ, ਮੇਰਾ ਸਪਾਊਸ ਨਹੀਂ ਲੱਗਾ ਸੀਗਾ। ਏਜੰਟ ਨੇ ਪੈਸੇ ਸਪਾਊਸ ਦੇ ਲਏ ਸੀ ਤੇ ਬਾਅਦ ਚੋਂ ਮੈਨੂੰ ਭੇਜਿਆ ਇਕੱਲੀ ਨੂੰ ਹੀ ਸੀਗਾ। ਸੋ ਬਟ ਚਲੋ, ਉਸ ਵੇਲੇ ਪ੍ਰਭਨੂਰ ਜਿਹੜੀ ਸੀ ਉਹ 4.5 ਸਾਲ ਦੀ ਸੀ, ਏਕਮਨੂਰ ਜਿਹੜੀ ਸੀ 2.5 ਸਾਲ ਦੀ ਸੀ, ਤੇ ਮੈਂ ਮਾਰਚ ਦੇ ਮਹੀਨੇ ਦੇ ਵਿੱਚ ਆਸਟ੍ਰੇਲੀਆ ਆਈ ਸੀ। ਔਰ ਮੇਰਾ ਜਿੱਦਾਂ ਕਿ ਵੀਜ਼ਾ ਆਇਆ ਸੀ 6 ਤਰੀਕ ਨੂੰ, 8 ਤਰੀਕ ਦੀ ਮੇਰੀ ਫਲਾਈਟ ਸੀ। ਮੇਰੇ ਕੋਲ ਸਿਰਫ 2 ਦਿਨ ਸੀ। 2 ਦਿਨਾਂ ਦੇ ਵਿੱਚ 22 ਲੱਖ ਰੁਪਈਆ ਕੈਸ਼ ਇਕੱਠਾ ਕਰਕੇ, ਮੈਨੂੰ ਨਹੀਂ ਪਤਾ ਮੇਰੇ ਭਰਾ, ਮੇਰੀ ਮਾਂ ਤੇ ਮੇਰੇ ਸਹੁਰੇ ਨੇ ਕਿੱਥੋਂ ਦਿੱਤੇ ਸੀ। ਵੈਸੇ ਮੈਨੂੰ ਪਤਾ, ਕਿਉਂਕਿ ਪੈਸੇ ਘਰ ਤਾਂ ਹੈ ਨਹੀਂ ਸੀ, ਕਿੱਥੋਂ ਕਿੱਥੋਂ ਉਹਨਾਂ ਨੇ ਇਕੱਠੇ ਕੀਤੇ ਤਾਂ ਮੈਂ ਤੁਹਾਨੂੰ ਦੱਸ ਵੀ ਨਹੀਂ ਸਕਦੀ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਓ ਮਾਈ ਗੌਡ, ਠਿੱਬੀਏ ਜੀਏ। ਓਏ ਬਦਤਮੀਜ਼ ਲੇਡੀ। ਆ ਦੇਖੋ ਨਵੇਂ ਮਹਿਮਾਨ ਜੀ, ਇਹ ਹੁਣ ਅੱਗੇ ਨਾਲੋਂ ਐਕਟਿਵ ਹੋ ਗਏ ਨੇ। ਬੁੱਚ ਕੀ ਵਾਹ, ਓਏ ਤੈਨੂੰ ਬੁਲਾਇਆ ਹੈ। ਇਹ ਉਹ ਔਰਤਾਂ ਜਿਹੜੀਆਂ ਫ੍ਰੀ ਚ ਗਾਂਹ ਖਾਈ ਆਪਦੀਆਂ ਗਾਂਹ ਹੋ ਕੇ ਟੰਗ ਅੜਾ ਹੀ ਲੈਣੀ ਕਿਸੇ ਨਾ ਕਿਸੇ ਗੱਲ 'ਚ ਕਿ ਮੈਂ ਹੈ, ਮੈਂ ਹੂੰ। ਹੈਂ? ਰਾਤ ਇਹਨਾਂ ਚੋਂ ਖੁੱਲੀ ਕਿਹੜੀ ਫਿਰਦੀ ਸੀ ਆ? ਬਦਤਮੀਜ਼ ਔਰਤੇ, ਤੈਨੂੰ ਖੜਨਾ ਨਹੀਂ ਆਉਂਦਾ ਹੈ? ਤੈਨੂੰ ਖੜਨਾ ਨਹੀਂ ਆਉਂਦਾ? ਬਦਤਮੀਜ਼ ਔਰਤ, ਟਿਕ ਕੇ ਖੜ ਜਾ ਵੀ ਬੰਦਾ ਪੁੱਛਣ ਵਾਲਾ ਹੋਵੇ। ਓ ਮਾਈ ਗੌਡ। ਓਏ ਮਾਰਿਆ ਢੁੱਡ ਮਾਰ ਖਾ, ਵੇਖੀਂ ਤੈਨੂੰ ਮੈਂ ਲੱਥੇ ਵੇਖੀਂ ਚੱਲਦੇ ਤੇਰੇ ਨਾਲ ਫਿਰ, ਠੀਕ ਹੈ ਨਾ? ਸਿੱਧਾ ਹੀ ਕੰਮ ਚੱਲੂ ਆਪਣਾ ਵੀ, ਮੁੱਕਿਓ ਮੁੱਕੀ ਚਪੇਟੋ ਚਪੇਟੀ ਹੋਵਾਂਗੇ ਇੱਥੇ ਹੀ। ਮਾੜਾ ਜਿਹਾ ਢੁੱਡ ਮਾਰਿਆ ਕਿਤੇ ਮੈਨੂੰ ਖੁਰਲੀ ਤੋਂ ਉਠਾਉਣ ਦੀ ਕੋਸ਼ਿਸ਼ ਕੀਤੀ ਗਈ, ਠੀਕ ਹੈ ਨਾ? ਖੁਰਲੀ ਦੀ ਬੰਨੀ ਆ, ਕੋਈ ਗੋਲ ਗੱਪਿਆਂ ਦੀ ਰੇਹੜੀ ਨਹੀਂ ਜਿੱਥੋਂ ਪਾਸੇ ਕਰੀ ਜਾਂਦੀ ਮੈਨੂੰ, ਬਦਤਮੀਜ਼। ਹਾਂ, ਸਿੱਧਾ ਕਹਿ ਹਾਂ ਚੁਗਲੀਆਂ ਨੂੰ ਜਾਣਾ। ਧੋਤਾ ਸੂਟ ਪਾ ਕੇ ਜਾਣ ਦੀ ਕੀ ਲੋੜ ਆ? ਮੂੰਹ ਧੋ ਕੇ ਉਵੇਂ ਹੀ ਚੱਲ ਜਾਓ। ਹੈਂ? ਮੱਥੇ ਤੇ ਆਟਾ ਲਾਇਆ ਵੇਖ ਕਿੱਡਾ ਇਹਨੇ ਟਿੱਕਾ ਲਾਇਆ ਹੁੰਦਾ ਜਿਵੇਂ। ਹੈਂ? ਦੱਸ।
ਕੀ ਕਰਦੀ ਤੇ ਰੋਟੀਆਂ ਮੈਂ ਹੀ ਪਕਾ ਕੇ ਹਟੀ, ਪਕੇ ਪੇੜੇ ਤਾਂ ਮੈਂ ਹੀ ਕੀਤੇ ਸਾਰੇ।
ਪੇੜੇ ਕੀਤੇ?
ਹਾਂ, ਤੇ ਪੇੜੇ ਕਰਦਿਆਂ ਹੀ ਆਟਾ ਲੱਗਣਾ ਸੀ, ਉਹ ਰੋਟੀਆਂ ਪਕਾਉਂਦਿਆਂ ਤਾਂ ਲੱਗਣਾ ਹੀ ਨਹੀਂ ਸੀ।
ਇਹ ਵਿਗੜੀ ਜਵਾਕੜੀ ਬਸ ਚੁਗਲੀਆਂ ਕਰਨ ਤੁਰ ਪੋ ਟਾਈਮ ਨਾਲ ਠੰਡੇ ਠੰਡੇ ਨਾ।
ਮੈਂ ਆਪਦਾ ਸ਼ਹਿਰ ਕੰਮ ਕਰਨ ਜਾਣਾ, ਨਾ ਕਿ ਚੁਗਲੀਆਂ ਨੂੰ ਜਾਣਾ।
ਓਕੇ, ਘੁੰਮਣ ਫਿਰਨ ਜਾਏਂਗੀ। ਹੈਂ।
ਪਿੰਡ ਵਾਲਿਆਂ ਦਾ ਮੋਹ ਪਿਆਰ ਆ, 6 ਮਹੀਨੇ ਹੋ ਗਏ ਰਾਹ ਰੋਕੇ ਨੂੰ।
ਮਿਸਤਰੀ ਸਾਹਿਬ, ਪਿੰਡ ਵਾਲਿਆਂ ਨੇ ਇੱਜ਼ਤ 6 ਮਹੀਨੇ ਕਰ ਲਈ ਘੱਟੋ ਘੱਟ ਆਪਣੀ।
ਨਾਲੇ ਲੈਂਟਰ ਤੋਂ ਬਾਅਦ ਹੀ ਚੱਕਿਆ
ਆ ਐਂਡ ਵਾਲੇ ਲੈਂਟਰ ਤੋਂ ਬਾਅਦ ਹੀ ਉਹ ਘੋਲ ਘੂਲ ਚੱਕਿਆ ਜਾਣਾ ਸਾਰਾ।
ਸਾਰਾ ਖਾਲੀ ਹੋ ਜਾਣਾ, ਫਿਰ ਬੂਟੇ ਲਾ ਦੇਣੇ, ਫਿਰ ਰੌਣਕ ਬਣਾ ਦੇਣੀ ਸਾਰੇ।
ਹਾਂ, ਵਧੀਆ ਬਣਾ ਦਾਂਗੇ। ਮਲੇਰਕੋਟਲੇ ਜਾਣਾ ਨਰਸਰੀਆਂ 'ਚ ਚੱਕਣ ਬੂਟੇ ਵੱਡੇ ਵੱਡੇ ਹੀ। ਹੂੰ ਗੋਰੇ ਦੀ ਮੰਮੀ, ਇਹ ਆ ਗੋਰੇ ਦੀ ਮੰਮੀ ਆਈ ਜਾਂਦੀ ਆ। ਸੀਪਿਆ ਕੋਈ ਕਰੀਏ, ਪੈਰ ਤੇ ਚੜੋ। ਸਾਡਾ ਭਾ ਡਾਕਟਰ ਵੀ ਆ ਡੌਗਸ ਦਾ, ਤੇ ਇਹਦਾ ਇੱਕ ਡੌਗ ਮਰ ਗਿਆ ਯਾਰ, ਮੈਂ ਪਾਕਿਸਤਾਨੀ ਬੁਲੀ। ਤੇ ਜੇ ਵੀਰ ਭਰਾ ਕਿਸੇ ਕੋ ਪਾਕਿਸਤਾਨੀ ਬੁਲੀ ਫੀਮੇਲ ਮੇਲ ਵੱਡਾ ਹੋਇਆ ਹਨਾ, ਤੇ ਸਾਨੂੰ ਜ਼ਰੂਰ ਦੱਸਣਾ ਮੈਸੇਜ ਕਰਕੇ, ਅਸੀਂ ਲੈ ਕੇ ਜਾਵਾਂਗੇ, ਆਪੇ ਲੈ ਜਾਂਗੇ ਜੀ ਆਣ ਕੇ। ਕੋਸ਼ਿਸ਼ ਕਰਿਓ ਸੇਵਾ ਵਾਲਾ ਹੀ ਹੋਵੇ ਭਾਈ, ਪੈਸੇ ਨਹੀਂ ਲਾਉਣੇ, ਕਿਉਂ ਵੀ ਸੱਚੀ ਗੱਲ ਆ, ਜੇ ਕਿਸੇ ਨੇ ਸਾਂਭਣ ਨੂੰ ਦੇਣਾ ਹੋਵੇ ਤੇ, ਕਿਉਂਕਿ ਡਾਕਟਰ ਬੰਦਾ ਇਹਨੇ ਆਪੇ ਸਾਂਭ ਲੈਣਾ। ਚੱਕਦਾ ਹੈ ਗਰੀਬੀ। ਲਓ ਜੀ ਲਓ, ਝੂਟੇ ਝੂਟੇ ਫ੍ਰੀ ਐ ਕੰਮ 'ਚ।
ਜ਼ੋਰ ਹੀ ਲਾਉਂਦੇ ਆ, ਝੂਟੇ ਲੈਣ ਦਿਆ।
ਮਾਰ ਜੋਰ ਮੀਰ ਮੇਰੇ। ਉੱਡਾ ਹੀ ਸਰੀਆ ਤੇ ਓਡੀ ਡਾਈ ਆ। ਨਹੀਂ, ਡਾਈ ਤਾਂ ਉਦੋਂ ਵੀ ਮੋਟੀ ਆ।
ਇਹਦੇ ਬਿਨਾ ਲੋਟ ਵੀ ਨਹੀਂ ਸੀ ਆਉਣਾ ਜੀ।
ਉਹ ਭਾਜੀ ਅੰਦਰ ਨਾ ਜਾਈ। ਕੀ ਹਾਲ ਚਾਲ ਜੀ? ਠੀਕ ਠਾਕ? Four pocket, wow nice ਜੈ ਸ਼ਰਟ। ਬਾਬਾ ਦੇਣਾ ਵਾ ਟੱਕਰੇ ਨਾ ਮੈਂ।
ਕੀ ਹਾਲ ਹੈ ਉਸਤਾਦ ਜੀ?
ਠੀਕ ਠਾਕ।
ਮਿਲਦੇ ਤੁਸੀਂ ਨਹੀਂ।
Happy birthday. ਮਿਲ ਕੇ ਨਹੀਂ, ਮੈਂ ਵੈਸੇ ਵਿੱਚ ਕਰਦੀ ਪਤਾ ਨਾ।
Happy birthday.
ਭਾਈ ਠੀਕ ਠਾਕ ਜੀ? ਵਧੀਆ ਜੀ, ਵਧੀਆ ਚਾਹੀਦੇ। ਹਾਂ, ਤੁਹਾਡੀ ਤਾਂ ਚੜਾਈ ਆਈ ਤਾਂ ਲਿਬੜੇ ਫਿਰਦੇ ਭਰਾਵਾ। ਘਰ ਵਾਸਤੇ ਇਹਨਾਂ ਨੂੰ ਘਰੇ ਰੱਖਣ ਦੇ ਲਈ ਕੋਈ ਨਾ ਫਰੈਂਡਲੀ ਡੌਗ ਚਾਹੀਦਾ, ਮਤਲਬ ਜਾਂ ਹੋਵੇ ਟੋਏ ਪੌਮ ਹੋ ਜੇ ਜਾਂ ਸਿਟਜੂ ਹੋ ਜੇ ਜਾਂ ਹੋਰ ਕੋਈ ਬਰੀਡ ਹੋਵੇ ਜਿਹੜੀ ਯੂਨੀਕ ਹੋਵੇ ਜਾਂ ਤਾਂ ਫਿਰ
ਇੱਕ ਹੋਰ ਹੈ ਕਿਹੜੇ ਚਾਉ ਚਾਉ।
ਚਾਉ ਚਾਉ ਆਹ ਉਹ ਮਾੜਾ ਵੱਡਾ ਹੁੰਦਾ ਵਾ। ਜੇ ਕਿਸੇ ਵੀਰ ਕੋਲ ਹੈਗਾ ਤੇ ਕੰਟੈਕਟ ਜ਼ਰੂਰ ਕਰਿਓ। ਨੰਬਰ ਕਿੰਨਾ ਆਪਣਾ?
ਤੁਸੀਂ ਬੋਲ ਦੋ ਆਪਣਾ ਹੀ ਬਸ।
ਬਸ ਫੇਰ ਤਾਂ ਮੈਨੂੰ ਮੈਸੇਜ ਹੀ ਕਰ ਲਿਓ। ਹਾਂ, ਮੈਸੇਜ ਹੀ ਕਰ ਲਿਓ ਭਾਈ। ਵੀਰ ਜੀ ਹੋਣੀ ਸਾਡੇ ਕੋਲ ਆਏ ਨੇ ਜਿਮਣੀ ਦੇ ਹਿਸਾਬ ਨਾਲ।
ਮੋਦੀ ਨਾਲ ਬੈਠੇ ਆ।
ਭਾਲ ਵੀ ਬਾਬਾ ਆ ਵੇ ਇੱਧਰ ਮੋਦੀ ਨਾਲ ਬੈਠਾ ਹੀ ਜਮਾ ਜੈਨੂਅਨ ਲੱਗਦੀ ਨੇ। AI ਇੰਨਾ ਸਮਾਰਟ ਹੋ ਗਿਆ ਹੁਣ।
ਮੋਦੀ ਵੀ ਕਰਦੀ ਹੁਣ ਹਿਸਾਬ ਕਿਤਾਬ।
ਇਹੋ ਜਿਹਾ ਉੱਤਰ ਕੇ ਪੁਲਿਸ ਪਾਸੋਂ ਕਹਿੰਦਾ ਨਾ ਵੇਖ ਲਓ ਆਪਣੀ ਗੱਲਬਾਤ ਕਿੱਥੋਂ ਦਾ ਹੀ ਆ। ਹਾਂ, ਜੇ ਤੇ ਲੱਛਣ ਕਰਦੇ ਆ ਭਾਲ। ਸਤਿ ਸ੍ਰੀ ਅਕਾਲ ਵੇ ਜੀ ਵੇ। ਸਾਰਿਆਂ ਨੂੰ ਬੁਲਾ ਲਓ ਬਈ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਓਕੇ, ਬਾਏ ਕਰਦੇ ਸਾਰਿਆਂ ਨੂੰ।
ਹਾਂ ਹਾਂ, ਉਹ ਤਾਂ।
ਹਾਂ, ਗੱਡੀ ਦੀਆਂ ਮੁਬਾਰਕਾਂ ਹਨਾ। ਮੈਨੂੰ ਤਾਂ ਮੈਂ ਉਦੋਂ ਵਿਸ਼ ਤਾਂ ਕਰਤੀ ਸੀ, ਪਰ ਉਦੋਂ ਦੀ ਫੋਟੋ ਨਹੀਂ ਨਾ ਭੇਜੀ ਮੈਨੂੰ ਗੱਡੀ ਦੀ।
ਨਹੀਂ, ਮੈਂ ਕਿਹਾ ਤੁਸੀਂ ਚਲ ਆਪਾਂ ਫੋਰਚੂਨਰ ਦੀ ਪਾਵਾਂਗੇ, ਤਾਂ ਕਰਕੇ ਨਹੀਂ ਭੇਜੀ।
ਆ ਲੈਣੀ ਫੋਰਚੂਨਰ ਸੀ, ਲੈ ਚਲੋ ਐਨ ਵੀ ਲਈ, ਬਹੁਤ ਵਧੀਆ ਗੱਡੀ ਆ, ਨਾਈਸ ਗੱਡੀ, ਸਿਰਾ ਗੱਡੀ ਆ। ਉਂਝ ਚਮਕ ਹੋਰ ਗੱਲਾਂ ਤੇ ਗੱਲਾਂ, ਗੱਡੀ ਇਹਦੀ ਚਮਕਦੀ ਮਿਲੂ ਜਦੋਂ ਮਿਲੂ।
ਓਏ ਨਹੀਂ ਯਾਰ, ਗੱਲ ਐ ਨਹੀਂ, ਫੋਰਚੂਨਰ ਲੈਣੀ, ਫੋਰਚੂਨਰ ਵੀ ਲੈਣੀ ਤੇ ਐਕਸਚੇਂਜ ਆਫਰ ਬਹੁਤ ਵਧੀਆ ਮਿਲ ਗਈ
ਉਹ ਘੱਟਾ।
ਜਾਂ
ਭਰਾਵਾ। ਗੱਲ ਹੋਰ ਕਹਿੰਦੀ, ਮਹਿੰਦਰਾ ਨੇ ਐਕਸਚੇਂਜ ਆਫਰ ਦਿੱਤੀ ਪੂਰੀ ਘੈਂਟ, ਤਾਂ ਕਰਕੇ ਲਈ ਐ ਫਿਰ।
ਹਾਂ, ਕੋਟਿੰਗ ਕਰਾਤੀ ਚੇਨ ਤੇ?
ਕੀਤੀ ਆ, ਹੋਰ ਫੇਰ ਕਰਾ ਲਾਂਗੇ।
ਕਰਾ ਲਓ, ਕਰਾ ਲਓ। ਵੈਸੇ ਚਮਕਦੀ ਬਹੁਤ ਸੋਹਣੀ ਲੱਗਣ ਦਈ ਏ।
ਪੂਰਾ ਕੋਡ ਫੇਰ ਮਾਰ ਦਿਆਂਗੇ। ਹਾਂ।
ਭਾਈ, ਠੀਕ ਠਾਕ ਤੁਸੀਂ?
ਹਾਂਜੀ ਹਾਂਜੀ ਵੀਰੇ।
ਠੀਕ ਠਾਕ ਆ, ਵਧੀਆ ਕੰਮ ਕਰ। ਤੁਸੀਂ ਜਾਣ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ ਭਾ ਕੀ ਵਰਗਾ ਲੱਗਦਾ। ਓ ਆਓ ਜਾਓ, ਹੁਣ ਤੁਸੀਂ ਜਾ ਸਕਦੇ। ਉਹ ਭਰਾਵਾ ਕਿਸੇ ਕੋ ਛੱਡ ਨਾ ਦਈ ਇਹਨੂੰ। ਆ ਮਤਲਬ ਆ ਇਦਾਂ ਤੇ ਇੱਧਰ ਇਹ, ਕਿਉਂ ਚੱਕਦੀ ਗਰੀਬੀ ਕਿ ਨਹੀਂ? ਮਿਸਤਰੀ ਸਾਹਿਬ, ਬਹੁਤ ਧੰਨਵਾਦ ਤੁਹਾਡਾ। ਨਾਲ ਆ ਵੀਰ ਜੀ, ਤੁਸੀਂ ਵੀ ਨਾਲ ਹੀ ਸੀ ਬਟੂਵਾਲ ਦੀ ਧਰਤੀ ਤੋਂ, ਧਰਮਕੋਟ ਤੋਂ?
ਇਹ ਤਾਂ ਬਹੁਤ ਦੂਰੋਂ ਆ।
ਵੈਸੇ ਕਿੱਥੋਂ?
ਵੱਧਰੀ ਕਲਾਂ ਜੀ।
ਓ ਜੀ, ਤੇ ਇਸ ਧਰਮਕੋਟ ਰਹਿਣਾ ਬਾਈ?
ਧਰਮਕੋਟ ਭੈਣ ਹੋਈ।
ਅੱਛਾ ਅੱਛਾ।
ਇਹ ਤਾਂ ਬਹੁਤ, ਅਸੀਂ ਤਾਂ ਪੁਰਾਣੇ, ਉਦੋਂ ਇਹ ਕੰਮ ਸਿੱਖਿਆ ਵੀ ਨਹੀਂ ਸੀ, ਇਦਾਂ ਦਾ ਕੰਮ ਕਰਦਾ। ਆ ਚੱਕੀ ਚੱਕ ਕੇ ਲੈ ਜਾ, ਚੱਕ ਕੇ ਉਹਦੇ ਘਰ।
ਵਾਹ ਜੀ ਵਾਹ। ਬਸ ਆਹ ਆਵਾਜ਼ ਸੁਣੋ ਤੁਸੀਂ, ਇਹਦੇ ਤੋਂ ਉੱਤੇ ਕੁਝ ਨਹੀਂ ਹੈਗਾ, ਇਹਦੇ ਉੱਤੇ ਪੰਜਾਬ ਦੇ ਵਿੱਚ ਸਕੂਨ ਹੈ ਨਹੀਂ। ਇੱਕ ਗੁਰੂ ਘਰ ਆ ਵੇ ਹਜੂਰ ਸਾਹਿਬ ਵਾਲਾ। ਜ਼ੋਰ, ਬਹੁਤ ਜ਼ਿਆਦਾ ਜ਼ੋਰ। ਜਿਹੜਾ ਕੰਮ ਇਹਨਾਂ ਨੇ ਕਰ ਦੇਣਾ ਨਾ, ਆਹ ਪੌੜੀਆਂ ਜਿਹੜਾ, ਆਏ ਹੋਏ ਹੋਏ ਹੋਏ। ਨਹੀਂ ਨਹੀਂ, ਸੌਖਾ ਨਹੀਂ, ਜਿਹੜੀ ਚੀਜ਼ ਬੰਨਦੇ ਹੀ ਆ ਨਾ, ਇਹ ਵਾਕਈ ਆ। ਹੈ ਪਤਾ ਲੱਗਣ ਲੱਗ ਪਿਆ। ਬਹੁਤ ਮਿਹਨਤ ਦਾ ਕੰਮ ਆ ਇਹ। ਇਹ ਦੋਵਾਂ ਦੇ 5-6 ਦਿਨ ਇੱਥੇ ਹੀ ਆ। ਆਪਾਂ ਬੂਟੇ ਨੂੰ ਗਾਲਾਂ ਨਹੀਂ ਕੱਢਣ ਦੇਣੀਆਂ। ਤੁਸੀਂ ਚੁੱਪ ਕਰਕੇ ਬੰਦੇ ਦਾ ਨਾਂ ਦੱਸ ਦਿਓ ਕੀ ਆ। ਪਿਛਲੀਆਂ ਸਟੋਰੀਆਂ ਜਾ ਕੇ ਵੇਖੋ, ਗੰਜੇ ਜਿਹੇ ਬੰਦੇ ਨੂੰ ਕੀ ਕਹਿ ਸਕਦੇ ਆਪਾਂ, ਦੱਸੋ।
ਹਾਲਤ ਸੁਧਰਨੀ ਸਟਾਰਟ ਹੋਈ ਆ। ਆਹ ਤਾਂ ਮਾਰ ਹੀ ਦੇਣ ਲੱਗੇ ਸੀ ਮੱਝਾਂ ਸਾਰੀਆਂ ਹੀ। ਐਡੀਆਂ ਐਡੀਆਂ ਉਹਨਾਂ ਜਿੱਡੀਆਂ ਹੀ ਵਿੱਚ ਬੰਨੀਆਂ ਤੇ ਓਨਾ ਹੀ ਰਾਸ਼ਨ ਪਾਈ ਜਾਂਦੇ ਸੀ। ਕਰਾ ਦੇਣਾ ਹੀ ਰੱਜ ਹੋਣਾ ਸਿਰਾ ਤੇ।